ਤੁਸੀਂ ਸੁਣ ਰਹੇ ਹੋ ਦਲੀਪ ਕੌਰ ਟਿਵਾਣਾ ਦੀ ਲਿਖੀ ਹੋਈ ਕਹਾਣੀ ਬਰੰਗ ਚਿੱਠੀ। ਲੁਧਿਆਣਾ, 2 ਸਤੰਬਰ 1951। ਚੰਗੀ ਕਾਮਨੀ, ਮੈਨੂੰ ਇੱਥੇ ਆਇਆਂ 2 ਮਹੀਨੇ ਤੋਂ ਵੱਧ ਸਮਾਂ ਹੋ ਚੱਲਿਆ ਹੈ, ਪਰ ਤੂੰ ਮੈਨੂੰ 2 ਅੱਖਰ ਵੀ ਨਾ ਲਿਖੇ। ਪਰ ਕਿਉਂ? ਮੇਰੀ ਕਾਮਨੀ, ਮੇਰਾ ਜੀਵਨ, ਮੇਰਾ ਆਦਰਸ਼, ਦੁਨੀਆ ਤੋਂ ਅੱਕਿਆ ਥੱਕਿਆ ਤਾਂ ਮੈਂ ਤੇਰੇ ਖਿਆਲਾਂ ਵਿੱਚ ਆਰਾਮ ਭਾਲਦਾ ਹਾਂ, ਪਰ ਤੂੰ ਕਦੇ ਮੈਨੂੰ ਯਾਦ ਵੀ ਨਹੀਂ ਕਰਦੀ। ਇਹ ਠੀਕ ਹੈ ਕਿ ਤੇਰੀਆਂ ਪਤਲੀਆਂ ਨਰਮ ਉਂਗਲਾਂ ਮੇਰੇ ਹੰਝੂ ਪੂੰਝਣ ਲਈ ਨਹੀਂ ਬਣੀਆਂ ਤੇ ਤੇਰੇ ਮਧੁਰ ਮਿੱਠੇ ਬੋਲ ਮੇਰੇ ਘਰ ਦੀ ਫਿਜ਼ਾ ਵਿੱਚ ਮੰਡਲਾਉਣ ਲਈ ਨਹੀਂ ਬਣੇ, ਪਰ ਜਦ ਨਿਰਾਸ਼ਤਾ ਦਾ ਪਾਣੀ ਸਿਰ ਤੋਂ ਵਗ ਤੁਰਦਾ ਹੈ ਤਾਂ ਦਿਲ ਕਿਸੇ ਮਿੱਠੇ ਭੁਲੇਖੇ ਦਾ ਆਸਰਾ ਲੈਣ ਲਈ ਮਜਬੂਰ ਹੋ ਜਾਂਦਾ ਏ। ਪਤਾ ਨਹੀਂ ਕਿਉਂ ਅੱਜ ਸਵੇਰੇ ਹੀ ਮੈਨੂੰ ਖਿਆਲ ਆਇਆ ਕਿ ਅੱਜ ਤੂੰ ਮੈਨੂੰ ਜ਼ਰੂਰ ਯਾਦ ਕੀਤਾ ਹੋਵੇਗਾ ਤੇ ਮਨ ਹੀ ਮਨ ਵਿੱਚ ਮੈਂ ਬੜਾ ਕੁਝ ਚਿੱਤਰ ਗਿਆ ਤੇ ਜਾਗਦਿਆਂ ਜਾਗਦਿਆਂ ਹੀ ਸੁਪਨਿਆਂ ਦੀ ਦੁਨੀਆ ਵਿੱਚ ਖੋ ਗਿਆ। ਕਾਮਨੀ, ਅੱਜ 10 ਕੁ ਵਜੇ ਜਦੋਂ ਮੈਂ ਦਫ਼ਤਰ ਵਿੱਚ ਬੈਠਾ ਸਾਂ ਤਾਂ ਬਾਬੇ ਨੇ ਆ ਕੇ ਦੱਸਿਆ ਕਿ ਮੇਰਾ ਕੋਈ ਬਰੰਗ ਖੱਤ ਆਇਆ ਹੈ ਤੇ 6 ਆਨੇ ਬਰੰਗ ਚਿੱਠੀ ਕੋਈ ਬਹੁਤ ਜ਼ਰੂਰੀ ਚਿੱਠੀ ਹੋਵੇਗੀ ਤੇ ਇੰਨੀ ਜ਼ਰੂਰੀ ਚਿੱਠੀ ਕਾਮਨੀ ਤੋਂ ਬਿਨਾਂ ਹੋਰ ਕਿਸੇ ਕੋਲੋਂ ਆ ਸਕਦੀ ਏ। ਮੇਰੇ ਚਿਹਰੇ ਤੇ ਲਾਲੀ ਆ ਗਈ, ਦਿਲ ਦੀ ਧੜਕਣ ਤੇਜ਼ ਹੋ ਗਈ, ਸਾਰੇ ਸਰੀਰ ਵਿੱਚ ਝਰਨਾਹਟ ਛਿੜ ਗਈ। ਛੇਤੀ ਛੇਤੀ ਜੇਬਾਂ ਟੋਹੀਆਂ, ਟੁੱਟੇ ਪੈਸੇ ਹੈ ਨਹੀਂ ਸਨ। ਚਾਈਂ ਚਾਈਂ 1 ਰੁਪਈਆ ਦੇ ਕੇ ਮੈਂ ਬਾਬੇ ਨੂੰ ਚਿੱਠੀ ਲੈ ਆਉਣ ਲਈ ਭੇਜ ਦਿੱਤਾ। ਸੋਚਿਆ ਬਾਬੇ ਨੂੰ ਇਨਾਮ ਦਿਆਂਗਾ, ਅੱਜ ਉਹ ਕਿੱਡਾ ਚੰਗਾ ਸੁਨੇਹਾ ਲੈ ਕੇ ਆਇਆ ਸੀ। ਉਹ ਅੱਜ ਮੈਨੂੰ ਸੋਹਣਾ ਸੋਹਣਾ ਤੇ ਜਵਾਨ ਲੱਗਦਾ ਸੀ, ਪਰ ਡਾਕੀਏ ਨੂੰ ਵੀ ਤਾਂ ਕੁਝ ਅਸਲ ਕਾਸਦ ਤਾਂ ਉਹ ਹੀ ਹੈ, ਜ਼ਰੂਰ ਉਹ ਕੋਈ ਸ਼ਾਨਦਾਰ ਆਦਮੀ ਹੋਵੇਗਾ। ਬਖਸ਼ੀਸ਼ ਉਸ ਕਦੇ ਕਿਸੇ ਪਾਸੋਂ ਪ੍ਰਵਾਨ ਨਹੀਂ ਕੀਤੀ ਹੋਣੀ ਤੇ ਨਾਲੇ ਪ੍ਰੀਤ ਸੁਨੇਹੇ ਕੋਈ ਪੈਸਿਆਂ ਤੋਂ ਥੋੜ੍ਹੇ ਵਿਕਦੇ ਨੇ। ਪੈਸਿਆਂ ਦੀ ਭੇਟ ਇਸ ਦੇਵਤੇ ਦਾ ਨਿਰਾਦਰ ਹੋਵੇਗਾ। ਮੈਂ ਆਪ ਉਸ ਕੋਲ ਜਾਣ ਲਈ ਉੱਠਿਆ। ਸੋਚਿਆ ਮੈਂ ਡਾਕੀਏ ਨਾਲ ਹੱਥ ਮਿਲਾਵਾਂਗਾ, ਉਸ ਦੀਆਂ ਅੱਖਾਂ ਵਿੱਚ ਤੱਕਾਂਗਾ, ਉਸ ਦਾ ਹੱਥ ਆਪਣੇ ਹੱਥਾਂ ਵਿੱਚ ਘੁੱਟਾਂਗਾ, ਉਸ ਨੂੰ ਦਾਵਤ ਦਿਆਂਗਾ, ਸ਼ਾਇਦ ਉਹ ਮੇਰਾ ਦੋਸਤ ਬਣ ਸਕੇ। ਮੈਂ ਆਪਣੀ ਕਾਹਲੀ ਨੂੰ ਛੁਪਾਉਣਾ ਵੀ ਚਾਹੁੰਦਾ ਸਾਂ ਤੇ ਉੱਥੇ ਹੀ ਬੈਠ ਗਿਆ। ਬਾਬੇ ਨੂੰ ਕੁਝ ਦੇਰ ਲੱਗ ਗਈ, ਸ਼ਾਇਦ ਡਾਕੀਏ ਕੋਲ ਭਾਣ ਨਹੀਂ ਹੋਣੀ। ਓਨੀ ਦੇਰ ਵਿੱਚ ਮੈਂ ਬੜਾ ਕੁਝ ਸੋਚਿਆ। ਮੈਂ ਖੁਸ਼ੀ ਵਿੱਚ ਫੁੱਲਿਆ ਨਹੀਂ ਸਾਂ ਸਮਾਉਂਦਾ। ਪਲ ਭਰ ਲਈ ਮੈਨੂੰ ਮੇਰਾ ਕਮਰਾ ਛੋਟਾ ਜਾਪਣ ਲੱਗ ਪਿਆ। ਕੁਰਸੀ ਭੀੜੀ ਲੱਗੀ ਤੇ ਮੈਂ ਆਪਣੇ ਕੱਪੜਿਆਂ ਵੱਲ ਤੱਕਿਆ। ਉਹ ਸਾਫ਼ ਸਨ, ਜਿਹੋ ਜਿਹੇ ਕਿਸੇ ਸੋਹਣੇ ਮਹਿਮਾਨ ਦੇ ਆਉਣ ਸਮੇਂ ਹੋਣੇ ਚਾਹੀਦੇ ਹਨ। ਉਸ ਵੇਲੇ ਜੇ ਕੋਈ ਮੇਰੇ ਚਿਹਰੇ ਵੱਲ ਵੇਖਦਾ ਤਾਂ ਲੋਹੜੇ ਦਾ ਜਲਾਲ ਸੀ। ਅੱਜ ਮੈਂ ਇੱਕ ਪ੍ਰੇਮ ਪੱਤਰਕਾ ਨੂੰ ਜੀ ਆਇਆਂ ਆਖਣਾ ਸੀ। ਉਸ ਦੇ ਆਉਂਦਿਆਂ ਮੇਜ਼ 'ਤੇ ਹੋਰ ਕੋਈ ਕਾਗਜ਼ ਨਹੀਂ ਹੋਣਾ ਚਾਹੀਦਾ। ਅੱਜ ਮੈਂ ਸਿਰਫ ਉਹ ਪੱਤਰਕਾ ਹੀ ਪੜ੍ਹਨੀ ਸੀ। ਮੈਂ ਇਹ ਵੀ ਸੋਚਦਾ ਸਾਂ, ਕਾਮਨੀ ਤੂੰ ਖੱਤ ਕਿਵੇਂ ਲਿਖ ਦਿੱਤਾ? ਤੇਰਾ ਨਿੱਘਰ ਦਿਮਾਗ ਤਾਂ ਹਮੇਸ਼ਾ ਹੀ ਦਿਲ 'ਤੇ ਭਾਰੂ ਰਹਿੰਦਾ ਏ ਤੇ ਬੜੇ ਘੱਟ ਵੇਲੇ ਹਨ ਜਦੋਂ ਤੂੰ ਸਮਾਜ ਦੀਆਂ ਵਲਗਣਾਂ ਤੋਂ ਉੱਚਿਆਂ ਉੱਠਣ ਲਈ ਕੋਈ ਹੰਭਲਾ ਮਾਰਿਆ ਹੋਵੇ, ਭਾਵੇਂ ਹੰਭਲਾ ਮਾਰਨ ਦੀ ਰੀਝ ਤੇਰੇ ਵਿੱਚ ਵੀ ਬੜੀ ਪ੍ਰਬਲ ਹੈ।
ਪਰ ਦਿਲਾਂ ਦੇ ਫੈਸਲੇ ਦਿਮਾਗ ਭਲਾ ਕਦੋਂ ਤੀਕ ਰੋਕ ਸਕਦੇ ਨੇ? ਦਿਲਾਂ ਨੇ ਕਦੋਂ ਭਲਾ ਦਿਮਾਗਾਂ ਤੋਂ ਹਾਰ ਖਾਧੀ ਏ? ਸਿਆਣਪ ਪਈ ਡੂੰਘੇ ਸਮੁੰਦਰਾਂ ਵਿੱਚ ਚੁੱਭੀਆਂ ਮਾਰ ਕੇ ਮੋਤੀ ਭਾਲਦੀ ਰਹੇ, ਆਕਾਸ਼ ਉਡਾਰੀ ਦਿਲਾਂ ਦੇ ਹਿੱਸੇ ਹੀ ਆਈ ਹੈ। ਮੈਂ ਸੋਚਿਆ ਤੇਰਾ ਦਿਲ ਜ਼ਰੂਰ ਡਗਮਗਾ ਗਿਆ ਹੋਵੇਗਾ, ਤੇਰੀ ਵੀ ਤਾਂ ਮੇਰੇ ਵਰਗੀ ਹੀ ਹਾਲਤ ਹੁੰਦੀ ਹੋਵੇਗੀ, ਸਾਰਾ ਵਿਹਲਾ ਵਕਤ ਆਪਣੇ ਇਸ਼ਟ ਦੀ ਪੂਜਾ ਲਈ ਲੱਗਦਾ ਹੋਵੇਗਾ। ਮੈਂ ਸੋਚਿਆ ਕਾਮਨੀ ਤੇਰੇ ਇੰਤਜ਼ਾਰ ਨੇ ਦਮ ਤੋੜ ਦਿੱਤਾ ਹੋਵੇਗਾ ਤੇ ਤੂੰ ਲਿਖਣ ਲਈ ਮਜਬੂਰ ਹੋ ਗਈ ਹੋਵੇਂਗੀ। ਬੜਾ ਕੁਝ ਲਿਖਿਆ ਹੋਵੇਗਾ, ਬੜੇ ਮਿੱਠੇ ਮਿੱਠੇ ਉਲਾਂਭੇ ਦਿੱਤੇ ਹੋਣਗੇ। ਮੈਨੂੰ ਇਸ ਵਾਰ ਅੱਜ ਹੀ ਆਉਣ ਲਈ ਲਿਖਿਆ ਹੋਵੇਗਾ, ਪਰ ਕੱਲ੍ਹ ਤਾਂ ਬੜਾ ਜ਼ਰੂਰੀ ਕੰਮ ਹੈ, ਛੁੱਟੀ ਲੈਣ ਲਈ ਕਿਵੇਂ ਆਖਾਂਗਾ? ਪਰ ਨਹੀਂ, ਪਿਆ ਹੋਵੇ ਕੰਮ, ਮੈਂ ਜ਼ਰੂਰ ਜਾਵਾਂਗਾ ਅੱਜ ਹੀ। ਇਸ ਤੋਂ ਜ਼ਰੂਰੀ ਮੇਰੇ ਲਈ ਕਿਹੜਾ ਕੰਮ ਹੋ ਸਕਦਾ ਹੈ ਕਿ ਕਾਮਨੀ ਨੇ ਮੈਨੂੰ ਯਾਦ ਕੀਤਾ ਹੈ ਤੇ ਉਚੇਚਾ ਲਿਖ ਕੇ ਬੁਲਾਇਆ ਹੈ। ਹੁਣੇ ਹੀ ਜਾ ਕੇ ਤਿਆਰੀ ਕਰਦਾ ਹਾਂ, ਬਹਾਨਾ ਲਾ ਦਿਆਂਗਾ ਕਿ ਅਚਾਨਕ ਜ਼ਰੂਰੀ ਕੰਮ ਆ ਪਿਆ ਹੈ। ਮੈਂ ਇਹ ਸਭ ਕੁਝ ਸੋਚ ਰਿਹਾ ਸਾਂ ਕਿ ਬਾਬਾ ਚਿੱਠੀ ਲੈ ਆਇਆ। ਮੇਰਾ ਸੁਪਨਾ ਟੁੱਟ ਗਿਆ, ਮੇਰੀਆਂ ਆਸ਼ਾਵਾਂ ਬਿਖਰ ਗਈਆਂ, ਸਾਜ਼ ਬੰਦ ਤੇ ਨਗਮੇ ਖਾਮੋਸ਼ ਹੋ ਗਏ। ਉਹ ਚਿੱਠੀ ਮੇਰੇ ਹੱਥ ਵਿੱਚ ਸੀ। ਕੋਈ ਨਿਰਾਦਰੀ ਨਹੀਂ, ਬੜੀਆਂ ਉਡੀਕਾਂ ਪਿੱਛੋਂ ਆਈ ਸੀ ਇੱਕ ਹਮਦਰਦ ਦੋਸਤ ਵੱਲੋਂ। ਇਸ ਵਿੱਚ ਕਈ ਜ਼ਰੂਰੀ ਕਾਗਜ਼ ਸਨ ਤੇ ਰਜਿਸਟਰੀ ਦਾ ਵਕਤ ਨਹੀਂ ਸੀ, ਇਸ ਲਈ ਇਹਤਿਆਤਨ ਉਸ ਬਰੰਗ ਚਿੱਠੀ ਘੱਲੀ ਸੀ। ਉਸ ਦੀਆਂ ਚਿੱਠੀਆਂ ਮੈਂ ਬੜੇ ਉਤਸ਼ਾਹ ਨਾਲ ਪੜ੍ਹਿਆ ਕਰਦਾ ਸਾਂ, ਪਰ ਅੱਜ ਕਿਸੇ ਵਡੇਰੀ ਤਾਂਘ ਦਾ ਖੂਨ ਹੋ ਗਿਆ ਸੀ। ਮੈਂ ਉਸੇ ਵੇਲੇ ਘਰ ਚਲਾ ਆਇਆ ਤੇ ਉਸ ਦੀ ਚਿੱਠੀ ਦਾ ਜਵਾਬ ਵੀ ਲਿਖ ਦਿੱਤਾ ਤੇ ਲਿਖ ਦਿੱਤਾ ਕਿ ਕਿਸ ਤਰ੍ਹਾਂ ਉਸ ਮੈਨੂੰ ਝਟਕਾਇਆ ਸੀ, ਪਰ ਉਹ ਮੇਰਾ ਬੜਾ ਵੱਡਾ ਹਮਦਰਦ ਹੈ। ਉਸ ਅਣਜਾਣੇ ਹੀ ਮੇਰੀ ਭੁੱਖ ਚਮਕਾਈ ਸੀ। ਸ਼ਾਇਦ ਉਹ ਜਾਣਦਾ ਸੀ ਕਿ ਭੁੱਖ ਦਾ ਚਮਕਣਾ ਹੀ ਉਸ ਦੀ ਖੁਰਾਕ ਹੈ ਤੇ ਜਦੋਂ ਇਹ ਚਮਕਦੀ ਨਹੀਂ ਤਾਂ ਇਹ ਦਿਲ ਦੇ ਡੋਬ ਬਣ ਜਾਂਦੀ ਹੈ। ਕਾਮਨੀ, ਕਾਮਨੀ, ਦੱਸ ਕਾਮਨੀ, ਤੂੰ ਇੰਨੀ ਬੇਦਰਦ ਕਿਉਂ ਏਂ? ਕਾਮਨੀ, ਤੂੰ ਇੱਕ ਕੁੜੀ ਏਂ, ਉਹੋ ਜਿਹੀ ਕੁੜੀ ਜੋ ਇੱਕ ਵੇਲੇ ਕਿਸੇ ਦੀ ਪਿਆਰੀ ਬੱਚੀ ਹੁੰਦੀ ਹੈ, ਕਿਸੇ ਦੀ ਮਿੱਠੀ ਭੈਣ ਤੇ ਕਿਸੇ ਦੀ ਜ਼ਿੰਦਗੀ। ਉਹ ਸਭ ਨੂੰ ਆਪਣੇ ਪਿਆਰ ਨਾਲ ਵਿਰਚਾ ਸਕਦੀ ਹੈ। ਪਰ ਸੁਣਿਆ ਹੈ ਪਿਤਾ ਜੀ ਦੇ ਸਾਹਮਣੇ ਤੂੰ ਕਦੇ ਵੀ ਮੂੰਹ ਨਹੀਂ ਖੋਲ੍ਹਦੀ, ਵੀਰੇ ਨਾਲ ਵੀ ਲੜ ਪੈਂਦੀ ਏਂ ਤੇ ਮੈਨੂੰ ਕਦੇ ਲਿਖਦੀ ਵੀ ਨਹੀਂ। ਤੂੰ ਕਿਹੋ ਜਿਹੀ ਕੁੜੀ ਏਂ ਕਾਮਨੀ? ਕਿਉਂ ਤੈਨੂੰ ਮੇਰੀ ਲੋੜ ਨਹੀਂ? ਕਿਉਂ ਤੈਨੂੰ ਮੇਰੀਆਂ ਲੋੜਾਂ ਦਾ ਅਹਿਸਾਸ ਨਹੀਂ? ਕਾਮਨੀ, ਦੱਸ ਕਾਮਨੀ, ਕਿਉਂ ਤੈਨੂੰ ਕਦੇ ਤੇਰੇ ਦੇਸ਼ ਦੀਆਂ ਸੋਹਣੀਆਂ ਸੱਸੀਆਂ ਦੀ ਕਹਾਣੀ ਯਾਦ ਨਹੀਂ ਆਉਂਦੀ? ਕਿਉਂ ਤੈਨੂੰ ਕਦੇ ਆਪਣੇ ਮਹੀਵਾਲਾਂ ਤੇ ਪੁੰਨੂਆਂ ਦੀ ਭੜਕਣ ਦਾ ਚੇਤਾ ਨਹੀਂ ਆਉਂਦਾ? ਕਾਮਨੀ, ਵਾਸਤਾ ਈ, ਵਾਸਤਾ ਈ ਕਾਮਨੀ, ਐਨੀ ਬੇਦਰਦ ਨਾ ਬਣ। ਕਾਮਨੀ, ਕੀ ਕਹਿ ਸਕਦਾ ਹਾਂ ਇਸ ਤੋਂ ਸਿਵਾ? ਅੱਛਾ ਚੰਗੀ ਕਾਮਨੀ, ਸ਼ੁਭ ਇੱਛਾ ਸਹਿਤ ਤੇਰਾ ਬੀਰਪਾਲ। ਧੰਨਵਾਦ।